ਆਮ ਆਦਮੀ ਪਾਰਟੀ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਪਿੰਡ ਚੰਦਰਭਾਨ ਦੇ ਵਿੱਚ ਖੜੇ ਆ, ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪਿੰਡ ਚੰਦਰਭਾਨ ਸਰਕਲ ਪੁਰਾਣਾਸ਼ਾਲਾ ਦੇ ਵਿੱਚ ਖੜੇ ਆ। ਤੁਹਾਨੂੰ ਦੱਸ ਦਈਏ, ਉਹ ਇਸ ਵੇਲੇ ਜੋ ਆਮ ਆਦਮੀ ਪਾਰਟੀ ਦੀ ਮੀਟਿੰਗ ਉਹਨਾਂ ਵੱਲੋਂ ਉਹਨਾਂ ਦੇ ਪਰਿਵਾਰ ਦੇ ਜੋ ਮੁਲਕ ਰਾਜ ਦੇ ਵਾਰਸ ਨੇ, ਜਿਵੇਂ ਸਰਪੰਚ ਬਣੇ ਨੇ, ਪਿੰਡ ਵੱਲੋਂ ਸਰਪੰਚ ਚੁਣੇ ਗਏ ਨੇ ਰਜੇਸ਼ ਕੁਮਾਰ ਜੀ, ਉਹਨਾਂ ਵੱਲੋਂ ਆਪਣੀ ਸਮੁੱਚੀ, ਦੱਸਿਆ ਜਾ ਰਿਹਾ, ਪੰਚਾਇਤ ਸਮੇਤ ਆਪਣੇ ਧੜੇ ਸਮੇਤ ਆਮ ਆਦਮੀ ਪਾਰਟੀ ਜਿਹੜੀ ਆ ਉਹਦੀ ਅਗਵਾਈ ਕਬੂਲੀ ਹੈ। ਕਹਿਣ ਦਾ ਭਾਵ ਹੈ ਕਿ ਕਾਂਗਰਸ ਨੂੰ ਛੱਡ ਕੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਸਮੁੱਚੇ ਪਰਿਵਾਰ ਤੇ ਸਮੁੱਚੇ ਧੜੇ ਸਮੇਤ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਗਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਨੇ ਨਿਸ਼ਾਨ ਚਿੰਨ੍ਹ ਪਾਏ ਹੋਏ ਨੇ, ਦੂਸਰੇ ਪਾਸੇ ਹਾਰ ਵੀ ਜਿਹੜੇ ਨੇ ਹਾਰ ਪਾਏ ਨਜ਼ਰ ਆ ਰਹੇ ਨੇ ਪਿੰਡ ਦੇ ਜਿਹੜੇ ਮੋਹਤਬਾਰ ਨੇ ਉਹਨਾਂ ਦੇ ਗਲਾਂ ਦੇ ਵਿੱਚ। ਸੋ ਤੁਹਾਨੂੰ ਦੱਸ ਦਈਏ ਕਿ ਜੋ ਪੰਜਾਬ ਦੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਜੋ ਆਗੂ ਨੇ ਅੰਗਰੇਜ਼ ਸਿੰਘ, ਵਿਧਾਨ ਸਭਾ ਹਲਕਾ ਦੀਨਾਨਗਰ ਤੇ ਜਿਹੜੇ ਇਹ ਸਰਗਰਮ ਹੋਏ ਨੇ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਹਾਈ ਕਮਾਂਡ ਵੱਲੋਂ ਜੋ ਡਿਊਟੀਆਂ ਲੱਗੀਆਂ ਨੇ ਪਾਰਟੀ ਦੀ ਮਜ਼ਬੂਤੀ ਵਾਸਤੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਸਰਪੰਚ ਸਾਹਿਬ, ਅਜਿਹੀ ਕੀ ਗੱਲ ਹੋ ਗਈ ਕਿ ਲੰਬੇ ਸਮੇਂ ਤੋਂ ਹੀ ਕਾਂਗਰਸ ਦੇ ਨਾਲ ਚੱਲਦੇ ਆ ਰਹੇ ਸੀ ਤੇ ਹੁਣ ਤੁਸੀਂ ਅਚਾਨਕ ਇਹ ਫੈਸਲਾ ਲੈ ਲਿਆ ਕਿ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕਰ ਲਈ?
ਦੇਖੋ ਜੀ, ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ, ਉਹਨਾਂ ਨੇ ਮੇਰੇ ਕੋਲ ਕੰਮ ਵੀ ਲੈਣੇ ਆ।
ਜੀ ਜੀ।
ਉਹਦੇ ਸਬੰਧ ਵਿੱਚ ਮੈਂ ਅੰਗਰੇਜ਼ ਭਾਜੀ ਹੁਣਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਮੈਨੂੰ ਬੋਲਿਆ ਵੀ ਮੈਨੂੰ ਤੁਸੀਂ ਸਮਾਂ ਦਿਓ, ਤੇ ਇਹ ਮੇਰੇ ਕੋਲ ਆਏ ਤੇ ਇਹਨਾਂ ਦੇ ਦੌਰਾਨ ਹੀ ਜਿੱਦਾਂ ਹੁਣ ਇਹ ਮੈਨੂੰ ਕਹਿਣਗੇ, ਉਹਦੇ ਮੁਤਾਬਕ ਵੀ ਇਹਨਾਂ ਨਾਲ ਮੈਂ ਚੱਲਾਂਗਾ।
ਠੀਕ ਹੈ ਜੀ।
ਹਾਂਜੀ।
ਤੇ ਪਿੰਡ ਦੇ ਕਿਹੜੇ-ਕਿਹੜੇ ਵਿਕਾਸ ਕਾਰਜ ਇਦਾਂ ਦੇ ਜ਼ਿਹਨ ਦੇ ਵਿੱਚ ਸੋਚੇ ਹੋਏ ਨੇ ਕਿ ਜਿੱਦਾਂ ਮੇਨ ਕੰਮ ਕਿਹੜੇ ਨੇ ਜਿਹੜੇ ਤੁਸੀਂ ਆਮ ਆਦਮੀ ਪਾਰਟੀ ਤੋਂ ਕਰਾਉਣ ਦੀਆਂ ਉਮੀਦਾਂ ਲੈ ਕੇ ਇੱਧਰ ਆਏ?
ਦੇਖੋ ਜੀ, ਮੇਨ ਕੰਮ ਤੇ ਅੱਜ ਤੋਂ ਜਿਹੜੇ 10 ਸਾਲ ਪਹਿਲੇ ਸਰਪੰਚ ਹੋਏ ਨੇ, ਉਹਨਾਂ ਨੇ ਅਜੇ ਤੱਕ ਤੇ ਕੁਛ ਨਹੀਂ, ਪਿੰਡ ਦਾ ਕੋਈ ਵਿਕਾਸ ਨਹੀਂ ਕੀਤਾ।
ਠੀਕ ਹੈ ਜੀ।
ਸਾਡੀ ਇਹ ਸ਼ਮਸ਼ਾਨ ਘਾਟ ਹੈ ਜੀ, ਉਹਦਾ ਵੀ ਹਾਲ ਦੇਖ ਲਓ, ਬਹੁਤ ਹੀ ਮਾੜਾ ਆ।
ਹਾਂਜੀ।
ਕ੍ਰਿਸਚੀਅਨ ਭਾਈਚਾਰੇ ਸ਼ਮਸ਼ਾਨ ਘਾਟ, ਉਹਦਾ ਵੀ ਬਹੁਤ ਹਾਲਾਤ ਮਾੜੇ ਆ।
ਹਾਂਜੀ ਹਾਂਜੀ।
ਤੇ ਹੋਰ ਵੀ ਕਈ ਧਰਮਸ਼ਾਲਾ ਸਾਡੀ ਜੀ, ਉਹ ਵੀ ਬਹੁਤ ਹੀ ਜ਼ਿਆਦਾ ਮਤਲਬ ਮਾੜੇ ਹਾਲਾਤ ਨੇ ਉਹਦੇ।
ਹਾਂਜੀ, ਹਾਂਜੀ।
ਉਹਦੇ ਸਬੰਧ ਵਿੱਚ ਅਸੀਂ ਇਹਨਾਂ ਨਾਲ, ਅੰਗਰੇਜ਼ ਭਾਜੀ ਹੋਣਾਂ ਨਾਲ ਮੀਟਿੰਗ ਰੱਖੀ ਆ ਵੀ ਸਾਨੂੰ ਕੁਛ ਨਾ ਕੁਛ ਇਹਦੇ ਬਾਰੇ ਇਹਦਾ ਹੱਲ ਕੀਤਾ ਜਾਏ। ਜਿਹੜੇ ਮਤਲਬ ਕੱਚੇ ਮਕਾਨਾਂ ਬਾਰੇ ਕਈ ਗਰੀਬ ਇਹੋ ਜਿਹੇ ਨੇ ਜਿਹੜੇ ਅਜੇ ਤੱਕ ਮਤਲਬ ਦੂਜੇ ਬੰਦਿਆਂ ਨਾਲ ਨਹੀਂ ਜੁੜ ਸਕੇ ਅਜੇ, ਉਹਦੇ ਬਰਾਬਰ ਨਹੀਂ ਚੱਲ ਸਕੇ। ਕਈਆਂ ਦੇ ਲੈਟਰਨ ਬਾਥਰੂਮ ਨਹੀਂ ਹੈਗੇ, ਉਹ ਬਹੁਤ ਤੰਗੀ ਆ ਰਹੀ ਆ।
ਤੇ ਉਹਦੇ ਸੰਬੰਧ ਵਿੱਚ ਅਸੀਂ ਮੀਟਿੰਗ ਰੱਖੀ ਆ ਵੀ ਜਿੱਦਾਂ ਸਾਨੂੰ ਅੰਗਰੇਜ਼ ਭਾਜੀ ਕਹਿਣਗੇ, ਉਹਦੇ ਮੁਤਾਬਕ ਅਸੀਂ ਚੱਲਾਂਗੇ ਇਹਨਾਂ ਦੇ ਕਹਿਣ।
ਸੋ ਠੀਕ ਹੈ, ਅੰਗਰੇਜ਼ ਜੀ, ਉਹਨਾਂ ਦੀ ਅਗਵਾਈ ਤੁਸੀਂ ਕਬੂਲੀ ਹੈ, ਜਿਵੇਂ ਤੁਹਾਡੇ ਪਰਿਵਾਰਕ ਮੈਂਬਰ ਨੇ ਬਲਦੇਵ ਰਾਜ ਜੀ, ਤੁਸੀਂ ਵੀ ਲੰਬੇ ਸਮੇਂ ਤੋਂ ਕਾਂਗਰਸ 'ਚ ਜਿਹੜੇ ਸਰਗਰਮ ਰਹੇ ਹੋ, ਤੇ ਤੁਹਾਡੇ ਤੋਂ ਅਸੀਂ ਇਹ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਕੀ ਜਿਵੇਂ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਨੇ, ਹਨਾ, ਤੇ ਸ਼ਮਸ਼ੇਰ ਸਿੰਘ ਤੋਂ ਇਲਾਵਾ ਤੁਸੀਂ ਅੰਗਰੇਜ਼ ਸਿੰਘ ਜੀ, ਇਹਨਾਂ ਦੀ ਅਗਵਾਈ ਕਬੂਲੀ ਹੈ, ਕੀ ਤੁਹਾਨੂੰ ਉਮੀਦ ਨਹੀਂ ਸੀ ਕਿ ਸ਼ਮਸ਼ੇਰ ਸਿੰਘ ਕੋਈ ਕੰਮ ਕਰਵਾ ਸਕਦੇ ਨੇ?
ਵੇਖੋ ਜੀ, ਪਿਛਲੇ ਜਿਸ ਤਰ੍ਹਾਂ ਸਾਡੇ ਸਰਪੰਚ ਸਾਹਿਬ ਨੇ ਦੱਸਿਆ, ਪਿਛਲੇ 10 ਸਾਲ ਤੋਂ ਬਹੁਤ ਹੀ ਖਸਤਾ ਹਾਲਤ ਹੈ ਸਾਡੇ ਇਹਨਾਂ ਪਿੰਡਾਂ ਦੀ, ਕੋਈ ਵਿਕਾਸ ਨਹੀਂ ਹੋਇਆ। ਹੁਣ ਆਣ ਕੇ ਸਾਨੂੰ ਮੌਕਾ ਮਿਲਿਆ, ਸਾਡੇ ਨੌਜਵਾਨ ਵੀਰ ਅੰਗਰੇਜ਼ ਜੀ ਜਿਹੜੇ ਸਾਡੇ ਦਰਮਿਆਨ ਆਏ ਆ, ਸਾਨੂੰ ਇਹਨਾਂ ਤੋਂ ਬਹੁਤ ਆਸ ਹੈ। ਅਸੀਂ ਇਹਨਾਂ ਦੇ ਨਾਲ ਜੁੜ ਕੇ ਕੰਮ ਕਰਨੇ ਆ।
ਤੁਹਾਨੂੰ ਕੀ ਲੱਗਦਾ ਕੰਮ ਕਰਾ ਸਕਦੇ?
ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਯੰਗ ਹੋਣ ਦੇ ਨਾਤੇ ਇਹਨਾਂ 'ਚ ਬਹੁਤ ਉਤਸ਼ਾਹ ਹੈ। ਇਹ ਆਪਾਂ ਸਮਝਦੇ ਹਾਂ ਵੀ ਇਹਨਾਂ ਤੋਂ ਬਗੈਰ ਹੋਰ ਕੋਈ ਨਹੀਂ ਸਾਡਾ।
ਨਹੀਂ, ਕੀ ਤੁਸੀਂ ਜਿਵੇਂ ਹੁਣ ਪੰਚਾਇਤ ਬਣੀ ਨੂੰ ਤੇ ਕਾਫੀ ਜਿਹੜੇ ਆ ਮਹੀਨੇ ਬੀਤ ਚੁੱਕੇ ਨੇ, ਕੀ ਹਲਕਾ ਇੰਚਾਰਜ ਨੇ ਜਿਵੇਂ ਸ਼ਮਸ਼ੇਰ ਸਿੰਘ ਜੀ ਪਿੰਡ ਦੀ ਡਿਵੈਲਪਮੈਂਟ ਨੂੰ ਲੈ ਕੇ ਕੋਈ ਉੱਥੇ ਜਾ ਕੇ ਤੁਸੀਂ ਗੁਹਾਰ ਲਾਈ, ਕੋਈ ਮੰਗ ਕੀਤੀ ਤੁਸੀਂ?
ਬਿਲਕੁਲ ਜੀ, ਪਹਿਲੇ ਉਹਨਾਂ ਕੋਲ ਵੀ ਜਾਂਦੇ ਰਹੇ ਹਾਂ, ਲੇਕਿਨ ਕੁਝ ਵੀ ਨਹੀਂ ਪਿੰਡ ਲਈ ਉਹ ਕਰ ਸਕੇ। ਬਿਲਕੁਲ ਉਸੇ ਤਰ੍ਹਾਂ ਹੀ ਪਿੰਡ ਦਾ ਵਿਕਾਸ, ਤੁਸੀਂ ਜਾ ਕੇ ਵੇਖੋ, ਸ਼ਮਸ਼ਾਨ ਘਾਟ ਉਸੇ ਤਰ੍ਹਾਂ ਹੀ ਆ, ਹਰੀਜਨ ਧਰਮਸ਼ਾਲਾ ਬਹੁਤ ਖਸਤਾ ਹਾਲ ਹੈ। ਸਾਡੇ ਈਸਾਈ ਭਾਈਚਾਰੇ ਦੇ ਕੰਮ ਕੁਝ ਰਹਿੰਦੇ ਆ, ਉਧਰ ਛੱਪੜ ਹੈ, ਉਹਦੀ ਵੀ ਮਤਲਬ ਤਿਆਰੀ ਕਰਨ ਵਾਲੀ ਆ। ਇਸ ਕਰਕੇ ਸਾਡੇ ਬਹੁਤ ਸਾਰੇ ਕੰਮ ਆ ਜੋ ਪਛੜੇ ਦੇ ਆ। ਸਾਨੂੰ ਇਹੋ ਹੀ ਆਸ ਆ ਵੀ ਸਾਡੇ ਸਰਦਾਰ ਸਾਹਿਬ ਅੰਗਰੇਜ਼ ਜੀ ਸਾਡੀ ਅਗਵਾਈ ਕਰਨ, ਆਪਾਂ ਇਹਨਾਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਾਂਗੇ, ਜਿਸ ਤਰ੍ਹਾਂ ਵੀ ਹੋ ਸਕੇ ਇਹਨਾਂ ਦਾ ਸਾਥ ਦਿਆਂਗੇ। ਔਰ ਪਾਰਟੀ ਜੋ ਵੀ ਸਾਨੂੰ ਮਜਬੂਰੀ ਸਾਡਾ ਸਾਥ ਜਿਹੋ ਜਿਹਾ ਲਏਗੀ, ਆਪਾਂ ਦੇਣ ਨੂੰ ਤਿਆਰ ਆ। ਜਿੱਥੇ ਡਿਊਟੀਆਂ ਲੱਗਣਗੀਆਂ, ਬਿਲਕੁਲ ਓਕੇ ਹੋ ਕੇ ਕਰਾਂਗੇ ਕੰਮ।
ਸੋ ਅੰਗਰੇਜ਼ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਤੇ ਜਿਹੜੀ ਸਾਡੀ ਮੁਲਾਕਾਤ ਹੈ ਅੰਗਰੇਜ਼ ਜੀ ਤੁਹਾਡੇ ਨਾਲ ਅੱਜ ਦੀਨਾਨਗਰ ਹਲਕੇ ਦੇ ਵਿੱਚ ਪਹਿਲੇ ਦਿਨ ਹੋਈ ਹੈ, ਸਬੱਬ ਬਣਿਆ ਚੰਦਰਭਾਨ ਦੇ ਵਿੱਚ। ਤੇ ਕੀ ਤੁਸੀਂ ਪਹਿਲਾਂ ਆਪਣੀ ਪਹਿਚਾਣ ਦੱਸ ਦਿਓ ਸਾਡੇ ਚੈਨਲ ਦੇ ਥਰੂ, ਜਿਵੇਂ ਹਲਕਾ ਦੀਨਾਨਗਰ ਦੇ ਜਿਹੜੇ ਵੋਟਰ ਸਪੋਰਟਰ ਨੇ ਜਾਂ ਹਲਕਾ ਵਾਸੀ ਆ, ਉਹਨਾਂ ਨੂੰ ਪਤਾ ਲੱਗ ਜਾਵੇ ਕਿ ਤੁਹਾਡਾ ਇੱਥੇ ਕੋਈ ਜੱਦੀ ਜਿਹੜਾ ਹੈਗਾ ਪਿੰਡ ਵਾ, ਕਿ ਕਿਵੇਂ ਤੁਸੀਂ ਹਲਕਾ ਦੀਨਾਨਗਰ ਨਾਲ ਸੰਬੰਧਿਤ ਹੋ?
ਪਹਿਲੇ ਤੇ ਜੀ ਮੈਂ ਤੁਹਾਡਾ ਆਏ ਦਾ ਇੱਥੇ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ ਜੀ। ਮੈਂ ਅੰਗਰੇਜ਼ ਸਿੰਘ, ਪੰਜਾਬ ਸੰਯੁਕਤ ਸਕੱਤਰ, ਯੂਥ ਲੀਡਰ, ਠੀਕ ਹੈ ਜੀ। ਮੇਰਾ ਪਿੰਡ ਜੀ ਦਰਾਂਗਲਾ, ਦਰਾਂਗਲੇ ਲਾਗੇ ਨੰਗਲ ਡਾਲਾ ਹੈ ਜੀ।
ਜੀ, ਜੀ।
ਤੇ ਮੇਰਾ ਹਲਕਾ ਆ, ਤੇ ਮੈਂ ਸਭ ਤੋਂ ਪਹਿਲਾਂ ਜੀ ਇਹ ਹੈ ਕਿ ਮੇਰਾ ਹਲਕਾ ਮੇਰਾ ਪਰਿਵਾਰ, ਮੇਰਾ ਹਲਕਾ ਜਿਹੜਾ ਵਾ ਉਹ ਮੇਰਾ ਪਰਿਵਾਰ ਆ।
ਪਾਰਟੀ 'ਚ ਪੰਜਾਬ ਪੱਧਰੀ ਅਹੁਦਾ ਕੀ ਆ, ਉਹ ਵੀ ਦਰਸ਼ਕਾਂ ਨੂੰ ਦੱਸ ਦਿਓ।
ਮੈਂ ਪੰਜਾਬ ਸੰਯੁਕਤ ਸਕੱਤਰ ਆ ਜੀ।
ਜੀ, ਜੀ।
ਠੀਕ ਹੈ ਜੀ, ਯੂਥ ਲੀਡਰ ਆ, ਪੰਜਾਬ ਸੰਯੁਕਤ ਸਕੱਤਰ, ਠੀਕ ਹੈ ਜੀ। ਤੇ ਮੇਰਾ ਇਹ ਪਰਿਵਾਰ ਆ, ਤੇ ਮੈਂ ਆਪਣੇ ਪਾਰਟੀ ਬਾਜੀ ਤੋਂ ਉੱਪਰ ਹੋ ਕੇ ਆਪਣੇ ਪਰਿਵਾਰਾਂ ਦੇ ਨਾਲ, ਕਹਿੰਦੇ ਕਿ ਜਦੋਂ ਪਰਿਵਾਰਾਂ ਤੇ ਮੁਸ਼ਕਲ ਆਉਣ ਨਾ, ਜਦੋਂ ਪਰਿਵਾਰ ਦੁਖੀ ਹੋਏ ਤੇ ਉਹਨਾਂ ਦਾ ਪੁੱਤ ਚੁੱਪ ਨਹੀਂ ਬੈਠ ਸਕਦਾ।
ਤੇ ਮੇਰਾ ਪਰਿਵਾਰ ਜਿਹੜਾ ਵਾ, ਇੱਥੇ ਮੇਰੇ ਪਰਿਵਾਰ ਨੇ, ਸਾਡੀ ਸਰਕਾਰ ਆ। ਦੇਖੋ ਜੀ, ਇਹ ਸਰਕਾਰ ਅਸੀਂ ਆਪਣੀ ਮਿਹਨਤ ਦੇ ਨਾਲ ਬਣਾਈ, ਆਪਣੀ ਖੂਨ ਪਸੀਨੇ ਦੀ ਕਮਾਈ ਲਗਾ ਕੇ ਆਪਾਂ ਆਪਣੀ ਸਰਕਾਰ ਬਣਾਈ ਆ, ਠੀਕ ਆ ਜੀ। ਤੇ ਮੇਰੀ ਸਰਕਾਰ ਦੇ ਵਿੱਚ ਮੇਰੇ ਜਿਹੜੇ ਲੋਕ ਆ, ਉਹ ਘਰਾਂ 'ਚ ਬੈਠ ਨੁਮਾਇਸ਼ੂ ਹੋ ਕੇ ਉਹ ਕਰਨ, ਤੇ ਮੈਨੂੰ ਇਹ ਮਨਜ਼ੂਰ ਨਹੀਂ। ਮੈਂ ਪਾਰਟੀ ਬਾਜੀ ਤੋਂ ਉੱਪਰ ਹੋ ਕੇ, ਠੀਕ ਆ ਜੀ, ਇਹਨਾਂ ਨੂੰ ਮੈਂ ਨਾਲ ਜੋੜਿਆ। ਮੇਰੇ ਇੱਥੇ ਸਤਿਕਾਰਯੋਗ ਜਿਹੜੇ ਸਾਡੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ ਨੇ, ਠੀਕ ਆ ਜੀ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਆ, ਠੀਕ ਆ ਜੀ। ਸਾਡੇ ਆਮ ਆਦਮੀ ਪਾਰਟੀ ਦੀ ਜ਼ਿਲ੍ਹੇ ਦੀ ਲੀਡਰਸ਼ਿਪ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆ। ਮੈਂ ਇੱਕ ਸੇਵਕ ਹੋ ਕੇ ਮੈਂ ਆਪਣੇ ਜ਼ਿਲ੍ਹੇ, ਆਪਣੇ ਹਲਕੇ ਦੀ ਜਿਹੜੀ ਆ ਸੇਵਾ ਕਰਨੀ ਆ ਤੇ ਸੇਵਾ ਕਰ ਰਿਹਾ। ਇਹਨਾਂ ਦੇ ਮੈਂ ਮੋਢੇ ਨਾਲ ਮੋਢਾ ਲਾ ਕੇ ਖਲੋਤਾ, ਮੈਨੂੰ ਰਾਤ ਦੇ 12 ਵਜੇ ਵੀ ਫੋਨ ਕਰਦੇ।
ਨਹੀਂ, ਇੱਥੇ ਮਾਫ ਕਰਨਾ, ਤੁਹਾਡੀ ਗੱਲ ਰੁਕਦੀ ਹੈ ਕਿ ਜਿਵੇਂ ਪਾਰਟੀ ਹਾਈ ਕਮਾਂਡ ਨੂੰ ਉਮੀਦ ਨਹੀਂ ਸੀ ਕਿ ਕੀ ਸ਼ਮਸ਼ੇਰ ਸਿੰਘ ਹਲਕਾ ਨਹੀਂ ਚਲਾ ਸਕਦੇ ਜਾਂ ਉਹ ਅਸਮਰਥ ਨੇ ਆਪਣੀ ਰਾਜਨੀਤੀ ਦੇ ਵਿੱਚ ਤਜਰਬੇ ਤੋਂ, ਤੇ ਤੁਹਾਨੂੰ ਇੱਕ ਯੰਗ ਏਜ ਜੋ ਯੂਥ ਆਗੂ ਉਹਨੂੰ ਉਤਾਰਨਾ ਪਿਆ ਦੀਨਾਨਗਰ ਹਲਕੇ ਦੇ ਵਿੱਚ?
ਨਹੀਂ ਜੀ, ਇਹ ਜੀ ਸਾਡੀ ਪਾਰਟੀ ਹੈ ਨਾ ਜਿਹੜੀ ਜੀ, ਉਹ ਇਹ ਬਿਲਕੁਲ ਨਹੀਂ ਉਹ ਕਰਦੀ। ਦੇਖੋ, ਉਹ ਹਲਕਾ ਇੰਚਾਰਜ ਨੇ, ਆਪਣਾ ਕੰਮ ਕਰ ਰਹੇ ਨੇ, ਠੀਕ ਆ ਜੀ, ਉਹ ਸਾਡੇ ਹਲਕਾ ਇੰਚਾਰਜ ਨੇ ਤੇ ਮੈਂ ਪੰਜਾਬ ਦਾ ਸਕੱਤਰ ਹਾਂ। ਮੈਂ ਤੇ ਆਪਣੀ ਸੇਵਾ ਕਰ ਰਿਹਾ ਤੇ ਮੈਂ ਆਪਣੀ ਸੇਵਾ ਨਿਭਾ ਰਿਹਾ ਤੇ ਇਦਾਂ ਹੀ ਨਿਭਾਉਂਦਾ ਰਵਾਂਗਾ। ਮੈਂ ਕਿਸੇ ਬਾਰੇ ਕੋਈ ਟਿੱਪਣੀ ਨਹੀਂ ਕਰ ਸਕਦਾ। ਨਾਲੇ ਦੂਜੀ ਗੱਲ ਇਹ ਜੀ, ਸਾਡੀ ਸਰਕਾਰ ਆ ਜਿਹੜੀ, ਇਹ ਤੇ ਪੈਰਾਸ਼ੂਟ ਦੇ ਨਾਲ ਬੰਦਾ ਬਿਲਕੁਲ ਨਹੀਂ ਉਤਾਰਦੀ, ਜਿੱਦਾਂ ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ ਸੀ ਨਾ, ਸਾਡੀ ਸਰਕਾਰ ਇਹ ਤਾਂ ਬਿਲਕੁਲ ਨਹੀਂ ਕਰਦੀ। ਸਾਡੀ ਸਰਕਾਰ ਆ, ਉਹ ਇੱਕ ਮਿਹਨਤੀ ਵਰਕਰ ਆ ਜਿਹੜਾ, ਇੱਕ ਮਿਹਨਤ ਆ, ਇੱਕ ਆ ਤੁਸੀਂ ਬਹੁਤ ਜਾਣ ਕੇ ਤੁਹਾਨੂੰ ਖੁਸ਼ੀ ਹੋਏਗੀ ਕਿ ਇੱਕ ਸਾਡੀ ਸਰਕਾਰ ਇਦਾਂ ਦੀ ਆ ਕਿ ਜਿਹੜੇ ਗਰੀਬ ਘਰਾਂ ਦੇ ਲੋਕ ਨੇ, ਜਿਨ੍ਹਾਂ ਨੇ ਮਿਹਨਤ ਕਰਕੇ ਇਹ ਸਰਕਾਰ ਬਣਾਈ ਹੈ, ਠੀਕ ਆ ਜੀ। ਤੇ ਸਾਡੀ ਸਰਕਾਰ ਜਿਹੜੀ ਆ, ਇਹ ਲੋਕਾਂ ਦਾ ਪਹਿਲ ਦੇ ਆਧਾਰ ਤੇ ਕੰਮ ਕਰਦੀ ਆ ਤੇ ਮੈਂ ਜਿਹੜਾ ਵਾ ਪਹਿਲ ਦੇ ਆਧਾਰ ਤੇ ਲੋਕਾਂ ਦਾ ਕੰਮ ਕਰਨ ਇਸ ਹਲਕੇ ਦੇ ਵਿੱਚ ਆ, ਕਿਉਂਕਿ ਇਸ ਹਲਕੇ ਦੇ ਵਿੱਚ ਮੈਂ ਹਲਕੇ ਨੂੰ ਤਾਂ ਚੁਣਿਆ ਕਿਉਂਕਿ ਇਹ ਮੇਰਾ ਜੱਦੀ ਹਲਕਾ ਆ ਤੇ ਮੇਰੀ ਵੋਟ ਆ ਜਿਹੜੀ ਇੱਥੋਂ ਦੀ ਆ ਤੇ ਮੇਰਾ ਇਹ ਪਰਿਵਾਰ ਆ ਤੇ ਮੇਰੇ ਪਰਿਵਾਰਾਂ ਦੇ ਵਿੱਚ ਜੇ ਕਿਸੇ ਨੂੰ ਵੀ ਕੋਈ ਮੁਸੀਬਤ ਆ ਤੇ ਮੈਂ ਪਹਿਲ ਦੇ ਆਧਾਰ ਤੇ ਖਲੋਤਾ ਵਾ। ਮੈਂ ਤੁਹਾਨੂੰ ਫੇਰ ਕਹਿਣਾ ਚਾਹੁੰਦਾ, ਪਾਰਟੀਬਾਜ਼ੀ ਤੋਂ ਉੱਤੇ ਹੋ ਕੇ ਮੇਰਾ ਹਲਕਾ ਆ ਜੀ, ਮੈਂ ਹਲਕੇ ਦੀ ਪਹਿਲਾਂ ਸੇਵਾ ਕਰਾਂਗਾ, ਫਿਰ ਕਿਸੇ ਪਦ ਦਾ ਜਿਹੜਾ ਵਾ ਮੈਂ ਮਾਲਕ ਵਾਂ। ਤੇ ਦੂਜੀ ਗੱਲ, ਸਾਡੇ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਸਾਡੇ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਸਾਡੇ ਡਾਕਟਰ ਸੰਦੀਪ ਪਾਠਕ ਜੀ ਸੰਗਠਨ ਦੇ ਇੰਚਾਰਜ ਨੇ ਜੋ, ਉਹਨਾਂ ਨੇ ਇੰਨਾ ਮਾਣ ਬਖਸ਼ਿਆ ਮੈਨੂੰ। ਤੇ ਮੈਂ ਤੁਹਾਡੇ ਰਾਹੀਂ ਜੋ ਤੁਸੀਂ ਮੈਨੂੰ ਸਵਾਲ ਕੀਤਾ ਆ ਕਿ ਪਾਰਟੀ ਨੇ ਜੋ ਕਿ ਮੈਨੂੰ ਇੱਥੇ ਉਤਾਰਿਆ, ਮੈਨੂੰ ਜੀ ਮੇਰੀ ਪਾਰਟੀ ਨੇ ਮੈਨੂੰ ਇੱਕ ਟੈਗ ਲਗਾ ਕੇ ਮੈਨੂੰ ਪੰਜਾਬ 'ਚ ਕੰਮ ਕਰਨ ਦੀ ਕੀਤਾ ਤੇ ਮੈਂ ਆਪਣਾ ਹਲਕਾ ਜਿਹੜਾ ਵਾ ਉਹ ਦੀਨਾਨਗਰ ਚੁਣਿਆ ਤੇ ਇਹ ਮੇਰਾ ਪਰਿਵਾਰ ਹੈ ਤੇ ਇਹਨਾਂ ਲਈ ਮੈਂ ਕੰਮ ਕਰਾਂਗਾ, ਕਰਦਾ ਰਹਿਣਾ। ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਮੈਸੇਜ ਦੇਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਤੇ ਹਰ ਇੱਕ ਉਸ ਵਿਅਕਤੀ ਨੂੰ ਜਿਹੜੇ ਸ਼ਰਾਰਤੀ ਅਨਸਰ ਨੇ ਕਿ ਬੰਦੇ ਬਣੋ, ਠੀਕ ਹੈ ਜੀ, ਮੂਰਖ ਨਾ ਬਣੋ, ਬੰਦੇ ਦੇ ਪੁੱਤ ਬਣੋ।
ਸ਼ਰਾਰਤੀ ਅਨਸਰ ਤੁਸੀਂ ਕਿਹਨਾਂ ਨੂੰ ਕਹਿੰਦੇ, ਕਿ ਰਾਜਨੀਤਿਕ ਤੌਰ ਤੇ ਜਾਂ ਜਿਹੜੇ ਸਮਾਜ ਵਿਰੋਧੀ ਜਿਹੜੇ ਅਨਸਰ ਨੇ, ਜਿਵੇਂ ਵਾਰਦਾਤਾਂ ਹੁੰਦੀਆਂ ਨੇ, ਕਿਹਨੂੰ ਗਿਣਦੇ ਹੋ?
ਜੀ, ਮੈਂ ਸਮਾਜ ਵਿਰੋਧੀ ਨੂੰ ਵੀ ਕਹਿ ਸਕਦਾ ਵਾਂ ਤੇ ਜਿਹੜੇ ਰਾਜਨੀਤਿਕ ਤੌਰ ਤੇ ਜਿਹੜੇ ਕਿਸੇ ਨੂੰ ਕਹਿ, ਜਿੱਦਾਂ ਫੋਰ ਐਗਜ਼ਾਮਪਲ ਤੁਹਾਨੂੰ ਦੱਸ ਦਿੰਨੇ ਆ ਕਿ ਜਿੱਦਾਂ ਕਿ ਇੱਕ ਵਿਅਕਤੀ ਕੰਮ ਕਰ ਰਿਹਾ ਵਾ, ਉਹ ਆਪਣੀ ਮਿਹਨਤ ਕਰ ਰਿਹਾ ਆਪਣੇ ਘਰ ਚਲਾਉਣ ਵਾਸਤੇ, ਤੇ ਦੂਜਾ ਵਿਅਕਤੀ ਉਹਦੀ ਮਿਹਨਤ ਵੇਖ ਨਾ ਸਕੇ ਕਿ ਆਪਣਾ ਘਰ ਕਿੱਦਾਂ ਚਲਾ ਰਿਹਾ ਤੇ ਉਹਦੀ ਲੱਤਾਂ ਖਿੱਚਣ ਦੀ ਕੋਸ਼ਿਸ਼ ਕਰਦਾ। ਇਹੋ ਜਿਹੇ ਵਿਅਕਤੀਆਂ ਨੂੰ ਮੈਂ ਕਹਿ ਦੇਣਾ, ਮੂਰਖ ਨਾ ਬਣੋ, ਬੰਦੇ ਦੇ ਪੁੱਤ ਬਣੋ। ਜੇ ਮੈਂ ਬੰਦੇ ਦਾ ਪੁੱਤ ਬਣਾਉਣ ਤੇ ਆ ਗਿਆ, ਪਹਿਲੀ ਗੱਲ ਤੇ ਮੈਂ ਆਪਣੇ ਹਲਕੇ ਦੀ ਕਰਨ ਡਿਆ ਵਾਂ ਨੁਮਾਇੰਦਗੀ, ਆਪਣੇ ਹਲਕੇ ਪਰਿਵਾਰ ਦੀ ਮੈਂ ਮਦਦ ਕਰ ਰਿਹਾ ਵਾਂ ਆਪਣੀ ਪਾਰਟੀ ਦੇ ਖਾਤਰ, ਕਿਉਂਕਿ ਮੈਂ ਆਪਣੀ ਪਾਰਟੀ ਨੂੰ ਬੁਲੰਦੀਆਂ ਦੇ ਉੱਤੇ ਲੈ ਕੇ ਜਾਣਾ ਚਾਹੁੰਦਾ। ਤੇ ਜੇ ਕਿਸੇ ਨੇ ਮੈਨੂੰ ਇਦਾਂ ਦਾ ਪਤਾ ਲੱਗ ਗਿਆ ਕਿ ਕੋਈ ਲੱਤਾਂ ਕਿਸੇ ਦੇ ਖਿੱਚਣ ਜਾਂ ਇੱਦਾਂ ਕਰਨਾ, ਮੈਂ ਉਹਨੂੰ ਬੰਦੇ ਦਾ ਪੁੱਤ ਬਣਾ ਲਾਂਗਾ। ਤੇ ਮੈਂ ਤੁਹਾਡੇ ਰਾਹੀਂ ਇਹ ਵੀ ਕਹਿਣਾ,
ਤੁਹਾਡੇ ਕਹਿਣ ਦਾ ਮਤਲਬ ਰਾਜਨੀਤਿਕ ਤੌਰ ਤੇ ਜੇ ਕੋਈ ਮਿਹਨਤ ਕਰ ਰਿਹਾ ਪਾਰਟੀ ਦੇ ਵਿੱਚ, ਅੱਗੇ ਵਧ ਰਿਹਾ, ਪਾਰਟੀ ਦਾ ਜਿਹੜਾ ਜਥੇਬੰਦਕ ਢਾਂਚਾ ਜਿਹੜਾ ਉਹ ਮਜ਼ਬੂਤ ਕਰ ਰਿਹਾ, ਤੇ ਉਹਦੀਆਂ ਜੇ ਕੋਈ ਲੱਤਾਂ ਖਿੱਚਦਾ, ਉਹਨੂੰ ਤੁਸੀਂ ਸ਼ਰਾਰਤੀ ਅਨਸਰ ਕਹਿੰਦੇ ਹੋ। ਅੱਛਾ, ਇਸ ਤੋਂ ਇਲਾਵਾ ਇਸ ਗੱਲ ਨੂੰ ਆਪਾਂ ਵਿਸ਼ਰਾਮ ਦੇ ਦਈਏ ਕਿ ਜਿਵੇਂ ਤੁਹਾਡੇ ਧਿਆਨ 'ਚ ਲਿਆ ਦਈਏ ਕਿ 3 ਸਾਲ ਦਾ ਸਮਾਂ ਜਿਹੜਾ ਕਰੀਬ ਬੀਤ ਚੁੱਕਾ ਹੈ ਸਰਕਾਰ ਦਾ। ਮੈਂ ਵੀ ਇਸੇ ਹਲਕੇ ਨੂੰ, ਇਹਨਾਂ ਪਿੰਡਾਂ ਨੂੰ ਬਿਲੋਂਗ ਕਰਦਾ ਤੇ ਲੋਕਾਂ ਨੂੰ ਬੜੀਆਂ ਵੱਡੀਆਂ ਉਮੀਦਾਂ ਸਨ ਆਮ ਆਦਮੀ ਪਾਰਟੀ ਤੋਂ, ਪਰ ਜੇਕਰ ਗੱਲ ਕੀਤੀ ਜਾਵੇ ਪਿੰਡ ਪੱਧਰ ਤੇ ਵਿਕਾਸ ਦੀ, ਡਿਵੈਲਪਮੈਂਟ ਦੀ, ਤੇ 3 ਸਾਲਾਂ ਦੇ ਵਿੱਚ ਪਿੰਡਾਂ ਦੇ ਵਿੱਚ ਇੱਕ ਇੱਟ ਤੱਕ ਨਹੀਂ ਲੱਗੀ ਤੇ ਕੋਈ ਡੱਕਾ ਵੀ ਨਹੀਂ ਤੋੜਿਆ ਗਿਆ ਸਰਕਾਰ ਵੱਲੋਂ। ਕੀ ਰਹਿੰਦੇ ਸਮੇਂ ਦੇ ਵਿੱਚ ਸਾਰਾ ਕੁਝ ਕਵਰ ਕਰ ਪਾਓਗੇ?
ਬਿਲਕੁਲ ਜੀ, ਕਰਾਂਗੇ ਜੀ। ਦੇਖੋ, ਆਪਣੀ ਸਰਕਾਰ ਹੈ ਨਾ ਜਿਹੜੀ, ਉੱਪਰੋਂ ਜਿਹੜੀਆਂ ਹਰ ਇੱਕ ਜਿਹੜੀਆਂ ਵਾ ਮੁਹਿੰਮਾਂ ਆਉਂਦੀਆਂ ਵਾ, ਲੋਕਾਂ ਦੇ ਪਿੰਡਾਂ ਦੇ ਵਿਕਾਸ ਵੀ ਹੁੰਦੇ ਨੇ, ਠੀਕ ਹੈ ਜੀ। ਹੁਣ ਜਿਹੜੀਆਂ ਰਹਿੰਦੀਆਂ ਜਿਹੜੇ 2.5 ਸਾਲ ਆ, ਜਿੱਥੋਂ ਤੱਕ ਕਹਿੰਦੇ ਕਿ ਹਰ ਕੋਈ ਆਪਣਾ 100% ਦਿੰਦਾ ਵਾ, ਠੀਕ ਹੈ ਜੀ।
ਇਹ ਸਰੂਪੇ ਨਜ਼ਰ ਆ ਰਹੇ ਨੇ ਨਾ, ਇੰਨੀ ਵੱਡੀ ਗਿਣਤੀ ਦੇ ਵਿੱਚ ਚੰਦਰਭਾਨ ਵਾਸੀ ਜਿੱਦਾਂ ਆ ਰਹੇ ਨੇ, ਇਹ ਲੋਕ ਉਮੀਦਾਂ ਲੈ ਕੇ ਆਏ ਨੇ ਤੁਹਾਡੇ ਤੇ, ਇੱਕ ਕਹਿ ਸਕਦੇ ਹਾਂ ਕਿ ਜ਼ਿੰਮੇਵਾਰੀ ਦਾ ਬੋਝ ਹੈ ਬੜਾ ਵੱਡਾ ਹੈ, ਇਹ ਕੰਮ ਵੀ ਲੈਣੇ ਨੇ ਲੋਕਾਂ ਨੇ।
ਜੀ ਬਿਲਕੁਲ ਜੀ, ਜ਼ਿੰਮੇਵਾਰੀਆਂ ਨਿਭਾਉਂਦੇ, ਕਹਿੰਦੇ ਜ਼ਿੰਮੇਵਾਰੀਆਂ ਕਿਸੇ ਦੇ ਸਿਰ ਤੇ ਪੈਣਗੀਆਂ ਤੇ ਉਹਨੂੰ ਇੱਕ ਅਹਿਸਾਸ ਹੁੰਦਾ ਵਾ ਕਿ ਮੈਂ ਮਿਹਨਤ ਕਿੱਦਾਂ ਕਰਨੀ ਹੈ। ਜਦੋਂ ਕਿਸੇ ਦੇ ਸਿਰ ਤੇ ਜ਼ਿੰਮੇਵਾਰੀ ਪੈ ਜਾਂਦੀ ਹੈ ਨਾ, ਉਹ ਫਿਰ ਦੁੱਗਣੀ ਮਿਹਨਤ ਕਰਦਾ। ਤੇ ਕਹਿੰਦੇ ਕਿ ਜਦੋਂ ਕਿਸੇ ਦਾ ਇੱਕ ਮੁੰਡਾ ਆ, ਉਹ ਹੁਰ ਹੁਰ ਫਿਰਦਾ ਰਹਿੰਦਾ, ਤੇ ਜਦੋਂ ਘਰ ਦੇ ਕਹਿੰਦੇ ਕਿ ਇਹ ਤੇ ਜ਼ਿੰਮੇਵਾਰੀ ਪਾਓ, ਇਹਦਾ ਵਿਆਹ ਕਰੋ, ਤੈਨੂੰ ਪਰ੍ਹਾਂ ਕਰੋ, ਵੱਖਰਾ ਕਰੋ, ਹਨਾ? ਤੇ ਉਹ ਜਦੋਂ ਇਹਦਾ ਵਿਆਹ ਹੋ ਜਾਂਦਾ ਵਾ, ਫਿਰ ਉਹਦੇ ਨਿਆਣੇ ਹੁੰਦੇ ਤੇ ਉਹ ਦੁੱਗਣੀ ਮਿਹਨਤ ਕਰਦਾ ਵਾ। ਤੇ ਉਹੀ ਬੰਦਾ ਫਿਰ ਸਾਰਿਆਂ ਨੂੰ ਕਹਿੰਦਾ, ਵੇਖ ਲਓ, ਨਿਕੰਮਾ ਸੀ ਤੇ ਸਭ ਤੋਂ ਉੱਤੇ ਜਾਣ ਡਿਆ ਵਾ। ਤੇ ਅੱਜ ਉਹੀ ਕਿ ਅੱਜ ਮੇਰੇ ਤੇ ਜ਼ਿੰਮੇਵਾਰੀ ਜੇ ਪਈ ਆ ਤੇ ਅਸੀਂ ਦੁੱਗਣੀ ਮਿਹਨਤ ਕਰਕੇ ਇਹਨਾਂ ਦੇ ਹਰ ਇੱਕ ਵਚਨ ਬੰਦ ਰਵਾਂਗੇ। ਜਿਹੜਾ ਕੰਮ ਹੋਏਗਾ ਪਹਿਲ ਦੇ ਆਧਾਰ ਤੇ ਕਰਾਂਗੇ, ਚਾਹੇ ਮੈਨੂੰ ਕਿਸੇ ਨਾਲ ਵੀ ਲੜਨਾ ਪੈ ਜੇ, ਚਾਹੇ ਮੈਨੂੰ ਉੱਪਰ ਆਪਣੀ ਹਾਈ ਕਮਾਂਡ ਨਾਲ ਲੜਨਾ ਪੈ ਜੇ, ਇਹਨਾਂ ਦੇ ਜਿਹੜੀਆਂ ਮੰਗਾਂ, ਇਹਨਾਂ ਦੇ ਕੰਮ ਆ ਜਿਹੜੇ ਪਿੰਡਾਂ ਦੇ ਕਰਾਵਾਂਗੇ, ਚਾਹੇ ਅਸੀਂ ਕਿਸੇ ਵੀ ਤਰ੍ਹਾਂ ਕਰਾਈਏ, ਕਿੱਦਾਂ ਵੀ ਕਰਾਈਏ, ਇਹਨਾਂ ਦੇ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਹੋਣਗੇ।
ਸੋ ਤੁਹਾਡੀ ਗੱਲਬਾਤ ਜਿਹੜੀ ਹੋਈ ਹੈ, ਲੰਬੀ ਗੱਲਬਾਤ, ਸਵਾਲ ਜਵਾਬ ਤੁਸੀਂ ਬੜੇ ਬੇਬਾਕੀ ਨਾਲ ਦਿੱਤੇ, ਉਹ ਤੋਂ ਸਾਫ਼ ਜ਼ਾਹਿਰ ਹੈ ਕਿ ਜਿਹੜੀ party high command Aam Aadmi party, ਉਹਨਾਂ ਵੱਲੋਂ ਇਹ ਸਪਸ਼ਟ ਜਿਹੜੀ ਸਰਗਰਮੀ ਤੁਹਾਨੂੰ ਜਿਵੇਂ ਜ਼ਿੰਮੇਵਾਰੀ ਦੀਨਾਨਗਰ ਹਲਕੇ ਦੀ ਦਿੱਤੀ ਹੈ, ਦੀਨਾਨਗਰ ਦੇ ਵਿੱਚ ਜਿਵੇਂ ਇੱਕ ਯੰਗ ਏਜ ਜਿਹੜਾ ਨੌਜਵਾਨ ਨੂੰ ਉਹਨੂੰ ਉਤਾਰਿਆ ਗਿਆ, ਤੇ ਇਹ 2027 ਦਾ ਅਸੀਂ ਸੰਕੇਤ ਸਮਝ ਸਕਦੇ ਹਾਂ ਕਿ 2027 ਦੀ ਪਾਰਟੀ ਵੱਲੋਂ ਕਮਰ ਕੱਸੇ ਕੀਤੇ ਜਾ ਰਹੇ ਨੇ।
ਜੀ, ਇਹ ਚੀਜ਼ ਨਾ ਦੇਖੋ, ਜਿਹੜੀ ਤੁਸੀਂ ਕਹਿੰਦੇ 27 ਦੇ ਵਿੱਚ ਉਹ ਪਾਰਟੀ ਸਾਡੀ ਜੋ ਵੀ ਕਰੇਗੀ, ਉਹ ਸਾਡਾ ਸਿਰ ਮੱਥੇ ਆ। ਪਾਰਟੀ ਹਾਈ ਕਮਾਂਡ ਦੇ ਹੁਕਮਾਂ ਦੇ ਅਨੁਸਾਰ ਆਪਾਂ ਚੱਲਦੇ ਆ।
ਮੈਂ ਆਪਣਾ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਹੁਣ ਮੈਂ ਫੇਰ ਕਹਿਣਾ ਕਿ ਜੇ ਮੇਰਾ ਕੋਈ ਲਾਲਚ ਨਹੀਂ, ਕੋਈ ਕਿਸੇ ਦਾ ਉਹ ਨਹੀਂ, ਜੇ ਮੈਂ ਇੱਥੇ ਮਿਹਨਤ ਕਰ ਰਿਹਾ, ਜੇ ਮੈਂ ਆਪਣੇ ਪਰਿਵਾਰ ਲਈ ਕਰ ਰਿਹਾ, ਇਹ ਮੇਰਾ ਪਰਿਵਾਰ ਆ, ਮੇਰਾ ਹਲਕਾ ਮੇਰਾ ਪਰਿਵਾਰ ਆ, ਇੱਥੋਂ ਦੀਆਂ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ ਸਾਰੇ ਮੇਰਾ ਆਪਣਾ ਵਾ, ਤੇ ਇਹਨਾਂ ਦੇ ਕਰਕੇ ਮੈਂ ਇੱਥੇ ਮਿਹਨਤ ਕਰ ਰਿਹਾ। ਬਾਕੀ ਜੋ ਹਾਈ ਕਮਾਂਡ ਦੀ ਇੱਛਾ ਹੋਏਗੀ, ਉਹ ਸਿਰ ਮੱਥੇ ਆ, ਠੀਕ ਆ। ਦੂਜੀ ਗੱਲ ਇਹ ਕਿ ਤੁਹਾਨੂੰ ਕਹਿ ਦੇਣਾ ਚਾਹੁੰਦਾ ਕਿ ਤੁਸੀਂ ਇੱਥੇ ਅੱਜ ਆਏ ਹੋ, ਅੱਜ ਇੱਥੇ ਤੁਸੀਂ ਐਡਾ ਕਰਾਊਡ ਦੇਖ ਰਹੇ ਹੋ, ਐਡੀ ਵੱਡੀ ਤਾਦਾਦ ਤੇ ਮੇਰੇ ਮਾਂ, ਮੇਰੇ ਪਿਓ, ਮੇਰੇ ਬਜ਼ੁਰਗ ਜਿਹੜੇ, ਇਹਨਾਂ ਵੱਲ ਕੈਮਰਾ ਮਾਰੋ ਮਾੜਾ ਜਿਹਾ, ਵੇਖੋ, ਇੱਕ ਸਾਰਾ ਜਿਹੜਾ ਵਾ ਮੇਰਾ ਪਰਿਵਾਰ ਇੱਥੇ ਇਕੱਠਾ ਹੋਇਆ ਵਾ। ਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਇਹ ਇਦਾਂ ਹੀ ਆ, ਅਗਲੀ ਵਾਰੀ ਆਓਗੇ, ਇਹਨਾਂ ਦੇ ਜਿਹੜੇ ਆ ਮੱਥੇ ਦੇ ਮਸਤਕ ਉੱਤੇ ਖੁਸ਼ੀਆਂ ਪ੍ਰਾਪਤ ਹੋਣਗੀਆਂ, ਕਿਉਂਕਿ ਇਹਨਾਂ ਨੇ ਮੈਨੂੰ ਦੋ ਤਿੰਨ ਜਿਹੜੇ ਕੰਮ ਕਰੇ ਨੇ, ਉਹ ਮੈਂ ਪਹਿਲ ਦੇ ਆਧਾਰ ਤੇ ਕਰਾਵਾਂਗਾ ਜੀ ਇੱਥੇ।
ਸੋ ਇਹ ਆਖਰੀ ਸਵਾਲ ਬਲਦੇਵ ਜੀ ਇੱਕ ਤੁਹਾਡੇ ਤੇ ਹੈ ਕਿ ਜਿਵੇਂ ਗਲਾਂ ਦੇ ਵਿੱਚ ਸਰੋਪੇ ਨਜ਼ਰ ਆ ਰਹੇ ਨੇ, ਹਾਰ ਨਜ਼ਰ ਆ ਰਹੇ ਨੇ, ਵੱਡੀ ਗਿਣਤੀ ਆ, ਅਨੁਮਾਨ ਕਿੰਨੇ ਕੁ ਮੈਂਬਰ ਜਿਹੜੇ ਨੇ ਅੱਜ ਦੀ ਡੇਟ ਦੇ ਵਿੱਚ ਕਾਂਗਰਸ ਨੂੰ ਛੱਡ ਕੇ ਤੁਹਾਡੇ ਸਮੇਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਗਏ ਨੇ?
ਇੱਥੇ ਘੱਟੋ ਘੱਟ 50-60 ਦੇ ਕਰੀਬ ਲਗਭਗ ਪਰਿਵਾਰ ਪਹੁੰਚੇ ਆ।
50-60 ਦੇ ਕਰੀਬ ਪਰਿਵਾਰ। ਤੇ ਪਰਿਵਾਰਾਂ ਦਾ ਮਤਲਬ ਹੈ ਕਿ ਉਹ ਵੱਡੀ ਗਿਣਤੀ ਦੇ ਵਿੱਚ 50 ਮੈਂਬਰ ਨਹੀਂ, 50 ਪਰਿਵਾਰ ਨੇ। ਤੇ ਜੇ 50 ਪਰਿਵਾਰ ਆ ਤੇ ਫਿਰ ਗਿਣਤੀ ਹੋਰ ਵੀ ਵੱਧ ਜਾਂਦੀ ਸ਼ਮੂਲੀਅਤ ਦੀ।
ਜੀ, ਵਧੇਗੀ, ਵਧੇਗੀ।
ਸੋ ਇਹ ਅੰਗਰੇਜ਼ ਸਿੰਘ ਨੇ ਬੜੀ ਬੇਬਾਕੀ ਨਾਲ ਦੱਸਿਆ ਕਿ ਜਿਵੇਂ ਚੰਦਰਭਾਨ ਵਾਸੀਆਂ ਨੇ ਸ਼ਮੂਲੀਅਤ ਕੀਤੀ ਹੈ, ਜਿਵੇਂ ਮੁਲਕ ਰਾਜ ਜੀ ਦਾ ਪਰਿਵਾਰ ਹੈ, ਅੱਗੋਂ ਉਹਨਾਂ ਦੇ ਜਿਹੜੇ ਵਾਰਸ ਨੇ, ਜੋ ਸਰਪੰਚ ਚੁਣੇ ਗਏ ਆ ਪਿੰਡ ਵੱਲੋਂ, ਉਹਨਾਂ ਵੱਲੋਂ ਆਪਣੇ ਧੜੇ ਸਮੇਤ ਆਮ ਆਦਮੀ ਪਾਰਟੀ ਦੀ ਜਿਹੜੀ ਹੈਗੀ ਆ ਅਗਵਾਈ ਅੰਗਰੇਜ਼ ਸਿੰਘ ਜੋ ਯੂਥ ਆਗੂ ਨੇ ਪੰਜਾਬ ਪੱਧਰੀ, ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਕਬੂਲ ਲਈ ਆ, ਉਹਨਾਂ ਦੀ ਅਗਵਾਈ ਕਬੂਲ ਲਈ ਆ। ਸੋ ਉਹਨਾਂ ਦੇ ਉੱਪਰ ਉਹਨਾਂ ਨੇ ਦੱਸਿਆ ਕਿ ਜਿਵੇਂ ਵੱਡੀਆਂ ਜ਼ਿੰਮੇਵਾਰੀਆਂ ਦੀ ਗੱਲ ਹੋਈ ਕਿ ਪਿੰਡ ਦੇ ਜਿਹੜੇ ਰਹਿੰਦੇ ਵਿਕਾਸ ਕਾਰਜ ਨੇ ਜਿੱਥੇ, ਉਹ ਵੀ ਹੱਲ ਕਰਾਏ ਜਾਣਗੇ, ਉੱਥੇ ਹੀ ਉਹਨਾਂ ਤਿੱਖੇ ਸ਼ਬਦਾਂ ਦੇ ਵਿੱਚ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਸ਼ਰਾਰਤੀ ਅਨਸਰ ਕਹਿੰਦਿਆਂ ਹੋਇਆਂ ਜੋ ਚੇਤਾਵਨੀ ਦਿੰਦੇ ਵੀ ਨਜ਼ਰ ਆਏ ਨੇ ਕਿ ਜੋ ਮਿਹਨਤ ਕਸ਼ ਕਰਨ ਵਾਲੇ ਪਾਰਟੀ ਦੇ ਜਿਹੜੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ ਉਹਨਾਂ ਵਰਗੇ ਜਿਹੜੇ ਅਗਾਂਹਵਧੂ ਨੌਜਵਾਨ ਨੇ, ਉਹਨਾਂ ਦੀਆਂ ਲੱਤਾਂ ਖਿੱਚਣ ਵਾਲੇ ਜਿਹੜੇ ਉਹਨਾਂ ਦੇ ਇਸ਼ਾਰੇ ਨੇ ਕਿਤੇ ਨਾ ਕਿਤੇ ਆਪਣੀ ਹੀ ਪਾਰਟੀ ਵੱਲ ਜਾਂ ਬੇਗਾਨੇ ਵਿਰੋਧੀਆਂ ਵੱਲ, ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਇਹ ਤੋਂ ਇਲਾਵਾ ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਕਈ ਤਰ੍ਹਾਂ ਦੇ ਜਿਹੜੇ ਨੇ ਉਹ ਸੰਕੇਤ ਦਿੱਤੇ ਨੇ, ਸਵਾਲ ਕੀਤੇ ਨੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਮੇਂ 'ਚ ਦੇਖਣਾ ਇਹ ਹੈ ਕਿ ਕੀ ਇਹ ਚੰਦਰਭਾਨ ਵਾਸੀਆਂ ਦੀਆਂ ਉਮੀਦਾਂ ਦੇ ਉੱਤੇ ਆਮ ਆਦਮੀ ਪਾਰਟੀ ਜੋ ਆ ਅੰਗਰੇਜ਼ ਸਿੰਘ ਦੀ ਅਗਵਾਈ ਦੇ ਵਿੱਚ ਖਰੀ ਉਤਰਦੀ ਹੈ ਜਾਂ ਨਹੀਂ ਉਤਰਦੀ, ਸਮਾਂ ਦੱਸੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.